ਦੇਖਾ ਨਿਗਾਨੀ ਕੀਤੀ ਸਰ ਜੀ 10 ਸਾਲ ਦੇ ਹਾਂ ਜੀ ਜਦੋਂ ਦਾ ਮਤਲਬ ਇਹ ਸੁਣਾਇਆ ਜੀ ਅੱਛਾ ਹਾਂ ਜੀ ਤੇ 10 ਸਾਲ ਤੋਂ ਬਾਅਦਾਂ ਫਿਰ ਡਾਕਟਰ ਨੂੰ ਦਿਖਾਇਆ ਕਿਤੇ ਡਾਕਟਰਾਂ ਨੂੰ ਕਾਫੀ ਡਾਕਟਰਾਂ ਨੂੰ ਦਿਖਾਇਆ ਜੀ ਪਰ ਨਹੀਂ ਕੋਈ ਗੱਲ ਬਣੀ ਜੀ ਹਾਂ ਜੀ ਹਾਂ ਜੀ ਤੇ ਇਸ ਤਰ੍ਹਾਂ ਸਮਾਂ ਕਿ ਤਰ੍ਹਾਂ ਪਾਸ ਕਰਦੇ ਸਮਾਂ ਬਸ ਇਸ ਤਰ੍ਹਾਂ ਹੀ ਆ ਜੀ ਜਿਹੜਾ ਟਾਈਮ ਦੀ ਪਰਿਵਾਰ ਚ ਕੌਣ ਕੌਣ ਪਰਿਵਾਰ ਚ ਐਸ ਵਾਲੇ ਤੇ ਅਸੀਂ ਦੋਵੇਂ ਪਰਿਵਾਰਾਂ ਜੀ ਅੱਛਾ ਹਾਂ ਜੀ ਤਾਂ ਪਹਿਲਾਂ ਕੌਣ ਕੌਣ ਹੀ ਪਹਿਲਾਂ ਮਾਤਾ ਪਿਤਾ ਹੀ ਮਤਲਬ ਉਹਨਾਂ ਦੀ ਡੈਥ ਹੋ ਗਈ ਹੈ ਇੱਕ ਸਿਸਟਰ ਹੀ ਉਹਨਾਂ ਨੂੰ ਵੀ ਦਿਸਦਾ ਨਹੀਂ ਸੀ ਮਤਲਬ ਤੇ ਉਹਨਾਂ ਦੀ ਵੀ ਡੈਥ ਹੋ ਗਈ ਹੈ ਤੇ ਸਾਡੇ ਜਿੰਨਾ ਭਰਾਵਾਂ ਦੀ ਬਚਪਨ ਚ ਹੀ ਜਲਦੀ ਨਹੀਂਗਾ ਨਹੀਂ ਜੇ 10 ਸਾਲ ਤੋਂ ਬਾਅਦ ਗਈ ਹੈ ਜੀ ਅੱਛਾ ਜਦੋਂ ਤੁਸੀਂ 8 8 10 7 ਸਾਲ ਦੇ ਇਹ ਕਿਤੇ ਹੁੰਦੇ ਰਹੇ ਹਾਂ ਜੀ ਉਹਦੇ ਬਾਅਦ ਇਸ ਨਾਲ ਹੁੰਦੀ ਜਾਂਦੀ ਰਹੀ ਮਤਲਬ ਕੀ ਮੰਗ ਕਰਦੇ ਵੇਖੋ ਜੀ ਮੰਗ ਤੇ ਸਾਡੀ ਇਹੋ ਹੈ ਕਿ ਸਾਡੀ ਚਲੋ ਮਜਦ ਕੀਤੀ ਜਾਵੇ ਸਰਕਾਰ ਵੱਲੋਂ ਕੋਈ ਪੱਕਾ ਮਤਲਬ ਰੋਟੀ ਦਾ ਸਾਧਨ ਹੋ ਜਾਏ ਜੀ ਮਡਾਲਾ ਜੋਲ ਨਗਰ ਕਿਹੜਾ ਪਿੰਡ ਹੈ ਮਡਾਲਾ ਜੋਲ ਪਿੰਡ ਹੈ ਜੀ ਆਪਣਾ ਇਹ ਕੀ ਕਦੋਂ ਦੇ ਪਰਿਵਾਰ ਨਾਲ ਨਹੀਂ ਰਹਦਾ ਇਹ ਭਾਜੀ ਮਤਲਬ ਕੋਈ ਪਹਿਲੀ ਦੂਸਰੀ ਚੀਜ਼ ਜਦੋਂ ਵਿਚਾਰੇ ਸਟੱਡੀ ਕਰਨ ਦਾ ਸੀ ਪਾਏ ਆ ਉਦੋਂ ਇਹਨਾਂ ਦੀ ਨਿਗਾ ਸਕੂਲ ਦੇ ਦੱਸਿਆ ਨਾਲ ਵੀ ਮੈਡਮ ਨੇ ਟੀਚਰਾਂ ਨੇ ਇਹਨਾਂ ਨੂੰ ਦੱਸਿਆ ਪਰਵਾਰ ਨਹੀਂ ਤੇ ਮਾਤਾ ਪਿਤਾ ਇਹਨਾਂ ਦੇ ਪਹਿਲਾਂ ਸੀ ਉਹ ਵਿਚਾਰੇ ਨਾਲ ਸਹਿਯੋਗੀ ਕਰਦੇ ਸੀ ਪਿਤਾ ਇਹਨਾਂ ਦੇ ਆਟੋ-ਟੋ ਦਾ ਕੰਮ ਕਰਦੇ ਸੀ ਪਹਿਲਾਂ ਸਵਾਰੀਆਂ ਕਰਕੇ ਹੁਣ ਮਾਤਾ ਪਿਤਾ ਦੀ ਡੈਥ ਹੋ ਗਈ ਹੈ ਇੱਕ ਇਹਨਾਂ ਦੀ ਸਿਸਟਰ ਸੀ ਉਹਨਾਂ ਦੀ ਵੀ ਡੈਥ ਹੋ ਗਈ ਹੈ ਇਹ ਦੋਨੋਂ ਬਲਾਈਂਡ ਹੈ ਵਿਚਾਰੇ ਨਹੀਂ ਵੇਖ ਨਹੀਂ ਸਕਦੇ ਕੁਝ ਵੀ ਅ ਦੂਰੀ ਦੁਨੀਆ ਵਿੱਚ ਵਿਚਰੇ ਦੀ ਇਹਨਾਂ ਦੀ ਤੋ ਬਾਕੀ ਨਗਰ ਵਾਲੇ ਸੰਯੋਗ ਕਰਦੇ ਆ ਕੁਝ ਸਾਡੀ ਮੇਨ ਮੁੱਖ ਮੰਗਿਆ ਵੀ ਸਰਕਾਰ ਅੱਗੇ ਆ ਕਿ ਸਾਡੇ ਮੰਤਰੀ ਸਾਹਿਬ ਹੈਗੇ ਜੀ ਸਾਹਿਬ ਭਜਨ ਸਿੰਘ ਉਹਨਾਂ ਨੂੰ ਇਹ ਵੀ ਪੀਨ ਕਰਦੇ ਵੀ ਇਹਨਾਂ ਨੇ ਇਹਨਾਂ ਵਾਸਤੇ ਕੋ ਪੱਕਾ ਸ਼ੋਰਸ ਵਿਚਾਰਾਂ ਦੀ ਕਮਾਈ ਦਾ ਕੀਤਾ ਜਾਵੇ ਹੋਰ ਵੀ ਜਿਹੜੀ ਸੰਸਥਾ ਵਾ ਵਾਦੇ ਨਾਲੀ ਮਤਕਰਨ ਨਗਰ ਵੱਲੋਂ ਸਾਰੇ ਕਰਦੇ ਆ ਜਿੰਨੇ ਵੀ ਹੋ ਸਕਦੇ ਆ ਤੇ ਇਹਨਾਂ ਦਾ ਪੱਕਾ ਜਿਹੜਾ ਰੋਟੀ ਦਾ ਰੋਜ਼ਗਾਰ ਜਿਹੜਾ ਪੱਕਾ ਪੱਕਾ ਹੋਣਾ ਚਾਹੀਦਾ ਵਾ ਤਾਂ ਬੇਸਿਕ ਤਰ੍ਹਾਂ ਇਹ ਰੋਜ਼ਗਾਰ ਚੱਲਦਾ ਇਸ ਤਰ੍ਹਾਂ ਜੋ ਚੱਲਦਾ ਰੋਜ਼ਗਾਰ ਵਿਚਰਾਂ ਦੇ ਸਾਰ ਉੱਖ ਹੀ ਆ ਕੇ ਸਿਸਟਰਾਂ ਨਾਲ ਰੋਟੀ ਪਾਣੀ ਵੀ ਤੋਂਦੀ ਹੁਣ ਤਾਂ ਇਦਾਂ ਚਾਰੇ ਆਸ ਦੇ ਨਾਲ ਕੋਈ ਲਾਗੂ ਪਤਾ ਜਾਂਦਾ ਦੇ ਜਾਂਦਾ ਤੇ ਬਾਕੀ ਨਗਰ ਚ ਜਦੋਂ ਕੋਈ ਸਮਾਗਮ ਹੁੰਦਾ ਜਾਂ ਪ੍ਰੋਗਰਾਮ ਹੁੰਦਾ ਉੱਥੇ ਇਹਨਾਂ ਨੂੰ ਬੁਲਾ ਲੀਂਦੇ ਸਾਰੇ ਜਾਣੇ ਤੇ ਉੱਥੇ ਇਹਨਾਂ ਦੀ ਸਾਰੀ ਜਾਣੇ ਮਲਦੀਸ਼ਾ ਤਾਂ ਜਿਹੜੇ ਉਹ ਕਰਦੇ ਸਾਰੇ ਜਾਣੇ ਹੋਰ ਵੀ ਸੀਜ਼ਨ ਚ ਲੋ ਡਾਟਾ ਚਾਹਲ ਕਰਨ ਤੇ ਦਿੰਦੇ ਆ ਪਰ ਥੋੜਾ ਇਹਨਾਂ ਨੂੰ ਜਿਹੜੇ ਰੋਜ਼ ਦੇ ਜਿਹੜੇ ਤਾਂ ਜਿਵੇਂ ਆ ਜਿੱਦਾ ਰੋਟੀ ਪਾਣੀ ਦਾ ਜਾਂ ਆਉਣਾ ਜਾਣਾ ਲੀੜਾ ਕਪੜਾ ਜਿਹੜਾ ਬਣਾ ਉਹਦੀਆਂ ਚਾਰੇ ਨੂੰ ਇਹਨਾਂ ਨੂੰ ਦਿੱਕਤਾ ਵਾਂ ਤੇ ਅਸੀਂ ਮੰਗ ਕਰਦੇ ਆ ਵੀ ਇਹਨਾਂ ਦਾ ਪੱਕੀ ਜਿਹੜੀ ਸ ਉਹ ਉਹਦੇ ਨਾਲ ਇਹ ਨੜੀ ਜਿਹੜੀ ਸਿਹਤ ਆ ਪੱਕੀ ਚੱਲੀ ਜਾ। ਸਰ ਇਹ ਕਿਸ ਤਰ੍ਹਾਂ ਦਾ ਪ੍ਰਵਾਸ ਦਾ ਕਿਦੋਂ ਕਿੰਨਾ ਚਿਰ ਰਗ ਨਿਕਲ ਗਈ ਨੂੰ ਸਾਰਾ ਦੱਸੋ। ਇਹ ਸਾਰਾ ਇਹਨਾਂ ਨੂੰ ਬਚਪਨ ਤੋਂ ਹੀ ਨਹੀਂ ਆਈ। 7-8 ਸਾਲ ਤੋਂ ਹੀ ਨਿਕਨੇ ਨਿਕੇ ਹੁੰਦੀ। ਹੁਣ ਉਹਨਾਂ ਦੀ ਉਮਰ 40-42 ਸਾਲ ਲਗਭਗ ਹੋ ਚੱਕੀ ਜੇ ਦੀ 35 ਹੈ ਨਾ ਤੇ ਸਾਰਾ ਪਰਿਵਾਰ ਵੀ ਅੰਨੇ ਆ ਦੂਨੋ ਪਰਾਈ ਰਹਿ ਗਏ ਆ। ਤੇ ਜਦੋਂ ਇਲੈਕਸ਼ਨਾਂ ਕੋ ਆਉਂਦੀਆਂ ਵੋਟਾਂ ਆਉਂਦੀਆਂ ਉਦੋਂ ਸਾਰੇ ਮਤਲਬ ਲੀਡਰ ਜਿੰਨੇ ਵੀ ਆ ਇਹਨਾਂ ਦੀ ਵੋਟਾਂ ਬਟੋਰ ਨਾ ਜਾਂਦੇ। ਤਹ ਕੋਲ ਸੈਦਾ ਬਹੁਤ ਘਟ ਕਰਦੇ ਆ ਇੰਚੋਨੇ ਆ ਵੀ ਕੋ ਪੱਕਾ ਇਹ ਨਾ ਹਲ ਕਿ ਤਾ ਤੇ ਹੋਂ ਕਿਸ ਤਰ੍ਹਾਂ ਦੇ ਜਾਰਾ ਕਿਤੇ ਹੁੰਦਾ ਹੋਂ ਗੁਜ਼ਾਰਾ ਜਿਸ ਤਰ੍ਹਾਂ ਪਿੰਡ ਵਾਸੀਆ ਸਾਡੇ ਮੈਂਬਰ ਪੰਚਾਇਤ ਹੁੰਦ ਸਿੰਘ ਸੇਰ ਸਾਹਿਬ ਨੇ ਦੱਸਿਆ ਕਿ ਇਸ ਤਰ੍ਹਾਂ ਜਿਵੇਂ ਕੋ ਸਮਾਗਮ ਹੁੰਦਾ ਏ ਉਦੋਂ ਸਾਰੇ ਕੋਈ ਨਾ ਦਾਦਾ 20-20 ਰੁਪਏ ਦਿੰਦੇ ਆ ਉਹ ਦਾਦਾ 20 ਰੁਪਏ ਨਾਲ 150 ਹੋ ਜਾਂਦਾ ਉਹ ਬਸ ਇੰਨੇ ਨਾਲ ਹੀ ਸੋ ਕੁਝ ਲੋਕ ਇਹਨਾਂ ਦਾ ਕੋ ਮੋਬਾਈਲ ਨੰਬਰ ਆ ਤਾਂ ਜਾਰੀ ਕੋਈ ਤਾਂ ਮੋਬਾਈਲ ਨੰਬਰ ਮਿੰਝ ਬਣ ਯਾਦ ਨਹੀਂ ਆ 9401966686 ਨੰਬਰ ਇਹ ਦੇਣੀ ਹੈ ਅੱਛਾ ਦੁਬਾਰਾ ਫਿਰ ਬੋਲਦੇ 9401966686 ਅੱਛਾ ਮੋਬਾਈਲ ਨੰਬਰ ਹੈ ਪਰਵਾਰ ਦਾ ਜੇ ਤਿੰਨ ਮਦਦ ਕਰਨਾ ਜਾਵੇ ਤੇ ਬਹੁਤ ਧੰਨਵਾਦੀ ਹੋਵਾਂਗੇ ਸਾਰਾ ਪਿੰਡ ਬਡਾਲਾ ਜੋਲਿਓ ਧੰਨਵਾਦੀ ਹੋਵਾਂਗੇ ਜੀ ਜੇ ਕਹਿੰਦੇ ਆਉਣਾ ਉਹਦਾ ਐਡਰੈਸ ਦੱਸੋ ਪੂਰਾ ਇਹਨਾਂ ਦਾ ਜੀ ਬਲਾਕ ਜੰਡਿਆਲਾ ਗੁਰੂ ਪਿੰਡ ਬਡਾਲਾ ਜੋਲ ਜ਼ਿਲ੍ਹਾ ਅਮਰਸਰ